ਉਦਾਸੀਆਂ ਕੀਤੀਆਂ, ਭੁੱਲੀ ਭਟਕੀ ਦੁਨੀਆ ਨੂੰ ਰਾਹੇ ਪਾਉਣ ਵਾਸਤੇ। ਇਹਨੂੰ ਕਹਿੰਦੇ ਨੇ ਕੱਲ ਤਾਰਨ ਗੁਰੂ ਨਾਨਕ ਆਇਆ, ਕੱਲ ਨੂੰ ਤਾਰਨ ਵਾਸਤੇ ਆਏ। ਪਾਤਸ਼ਾਹ ਦੇ ਨਾਲ ਜਦੋਂ ਏਦਾਂ ਘਰ ਵਾਲੀ ਬੀਬੀ ਜਿਹੜੀ ਆ, ਮੂਲੇ ਖੱਤਰੀ ਨੂੰ ਝਿੜਕਾਂ ਪੈਂਦੀਆਂ ਨੇ ਵੀ ਘਰ ਦਾ ਤੁਸੀਂ ਖਿਆਲ ਨਹੀਂ ਰੱਖਦੇ, ਅੱਜ ਤੋਂ ਬਾਅਦ ਮੈਂ ਤੁਹਾਨੂੰ ਨਾਲ ਨਹੀਂ ਜਾਣ ਦੇਵਾਂਗੀ। ਬੀਬੀ ਕਹਿੰਦੀ ਆ, ਅੱਜ ਤੋਂ ਬਾਅਦ ਤੁਹਾਨੂੰ ਨਾਲ ਨਹੀਂ ਜਾਣ ਦੇਵਾਂਗੀ, ਹੁਣ ਆ ਲੈਣ ਦਿਓ ਮਰਦਾਨੇ ਨੂੰ, ਗੁਰੂ ਨਾਨਕ ਪਾਤਸ਼ਾਹ ਨੂੰ, ਹੁਣ ਨਹੀਂ ਨਾਲ ਜਾਣ ਦਿਆਂਗੀ। ਤੁਸੀਂ ਤਾਂ ਘਰ ਦਾ ਚੇਤਾ ਹੀ ਭੁਲਾ ਦਿੰਦੇ ਹੋ। ਸਮਾਂ ਇਦਾਂ ਦਾ ਆਇਆ, ਗੁਰੂ ਨਾਨਕ ਪਾਤਸ਼ਾਹ ਯਾਦ ਕਰਦੇ ਨੇ, ਉਹ ਤਾਂ ਜਾਣੀ ਜਾਣ ਸਨ, ਦਿਲਾਂ ਦੀਆਂ ਜਾਣਦੇ ਸਨ, ਜਾਣਦੇ ਸਨ ਸਾਰਾ ਕੁਝ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਘਟ ਘਟ ਮੈਂ ਹਰ ਜੂ ਵਸੈ, ਸੰਤਨ ਕਹਿਓ ਪੁਕਾਰ। ਵੇਖੋ ਨਾ ਗੁਰਬਾਣੀ 'ਚ ਕਿੰਨਾ ਆਨੰਦ ਹੈ। ਗੁਰੂ ਸਾਹਿਬ ਦੇ ਸ਼ਬਦਾਂ ਤੋਂ ਹੀ ਬੜਾ ਕੁਝ ਸਿੱਖ ਸਕਦੇ ਹਾਂ ਅਸੀਂ। ਪਰ ਜੇ ਅਸੀਂ ਮਨ ਕਰਕੇ ਚਾਹੀਏ ਗੁਰਮੁਖ ਪਿਆਰਿਓ, ਚਾਹੀਏ, ਫਿਰ ਬਦਲ ਸਕਦਾ ਸਭ ਕੁਝ। ਜਦੋਂ ਅਸੀਂ ਗੁਰੂ ਨਾਨਕ ਦੇ ਚਰਨਾਂ ਵਿੱਚ ਬਹਿ ਜਾਈਏ ਤੇ ਸ਼ਬਦ ਤੋਂ ਸੇਧ ਲਈਏ, ਗੁਰਬਾਣੀ ਤੋਂ ਜਦੋਂ ਅਸੀਂ ਸੇਧ ਲੈਂਦੇ ਹਾਂ, ਤੇ ਪਾਤਸ਼ਾਹ ਦੀ ਬਾਣੀ ਜਿਹੜੀ ਐਸੀ ਹੈ ਜਿਹਨੂੰ ਆਪਾਂ ਪੜ੍ਹ ਰਹੇ ਸੀ, ਧੁਰ ਕੀ ਬਾਣੀ। ਮਨ ਇੱਥੇ ਹੀ ਰੱਖਣਾ, ਇਹਨਾਂ ਸ਼ਬਦਾਂ ਦੇ ਬੜਾ ਕੁਝ ਪਿਆ। ਧੁਰ ਕੀ ਬਾਣੀ ਆਈ ਤਿਨ ਸਗਲੀ, ਸਾਰੀਆਂ ਚਿੰਤਾਵਾਂ ਜਿਹੜੀਆਂ ਦੂਰ ਕਰ ਦਿੰਦੀ। ਪਰ ਇੱਥੇ ਮੂਲੇ ਘਰ ਵਾਲੇ ਦੀ ਬੀਬੀ ਜਿਹੜੀ ਹੈ ਗੁਰਮੁਖ ਪਿਆਰੇ, ਉਹਨੂੰ ਨਹੀਂ ਪਤਾ ਪਾਤਸ਼ਾਹ ਦੀ ਖੇਡ ਦਾ, ਉਸ ਨੂੰ ਪਾਤਸ਼ਾਹ ਦੀ ਖੇਡ ਦਾ ਨਹੀਂ ਪਤਾ। ਗੁਰੂ ਨਾਨਕ ਪਾਤਸ਼ਾਹ ਆਏ, ਮਰਦਾਨਾ ਜੀ ਆਏ, ਕੁੰਡਾ ਖੜਕਾਇਆ, ਮੂਲਿਆ ਬੜੇ ਦਿਨ ਹੋ ਗਏ ਆ, ਆਜੋ ਚੱਲੀਏ, ਸੰਗਤ ਕਰੀਏ, ਤਾਰਨ ਵਾਸਤੇ ਚੱਲੀਏ ਸੰਗਤਾਂ ਨੂੰ। ਦਰਵਾਜ਼ਾ ਖੜਕਾਇਆ, ਘਰ ਵਾਲੀ ਬੀਬੀ ਅੱਗੋਂ ਜਵਾਬ ਦੇ ਦਿੰਦੀ ਆ, ਕਹਿੰਦੀ ਮੂਲਾ ਖੱਤਰੀ ਘਰੇ ਨਹੀਂ ਹੈਗਾ ਅੱਜ, ਘਰੇ ਨਹੀਂ ਹੈ। ਦਰਵਾਜ਼ਾ ਖੋਲ੍ਹਿਆ ਮਰਦਾਨੇ ਨੇ, ਦੁਬਾਰੇ ਫਿਰ ਕੁੰਡਾ ਖੜਕਾਇਆ, ਦਰਵਾਜ਼ਾ ਖੋਲ੍ਹਿਆ, ਬੇਨਤੀ ਕੀਤੀ, ਲੈਣ ਵਾਸਤੇ ਆਏ ਆ, ਬੜਾ ਸਮਾਂ ਹੋ ਗਿਆ, ਬੜੇ ਦਿਨ ਪੈ ਗਏ ਨੇ, ਕਿੰਨੇ ਦਿਨ ਹੋ ਗਏ ਨੇ ਮੂਲੇ ਨੂੰ ਘਰ ਆਏ ਨੂੰ। ਕਹਿੰਦੀ ਘਰ ਹੈ ਨਹੀਂ। ਜਦੋਂ ਇੱਕ ਵਾਰੀ ਕਹਿ ਦਿੱਤਾ, ਆਖੋ ਸਤਨਾਮ। ਕਹਿੰਦੇ ਜਦੋਂ ਇੱਕ ਵਾਰੀ ਕਹਿਤਾ ਵੀ ਘਰੇ ਨਹੀਂ ਹੈ, ਪਾਤਸ਼ਾਹ ਫਿਰ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਆ, ਬੜੇ ਦਿਆਲਤਾ ਨੇ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਆ, ਮੂਲਿਆ ਨਿਕਲ ਆ ਬਾਹਰ, ਸਾਨੂੰ ਪਤਾ ਤੂੰ ਘਰ ਹੀ ਆ। ਪਰ ਬੀਬੀ ਕਹਿੰਦੀ ਆ ਵੀ ਘਰ ਨਹੀਂ ਹੈ। ਜਦੋਂ ਇੱਕ ਵਾਰੀ ਤੁਹਾਨੂੰ ਕਹਿ ਦਿੱਤਾ ਵੀ ਘਰ ਨਹੀਂ ਹੈ, ਪਾਤਸ਼ਾਹ ਕਹਿੰਦੇ ਘਰ ਨਹੀਂ ਹੈ, ਫਿਰ ਹੈ ਹੀ ਨਹੀਂ। ਆਖੋ ਸਤਨਾਮ। ਤਾਂ ਜਾਣੀ ਜਾਣ ਸਨ। ਪੜ੍ਹਿਓ ਸਾਰੇ ਧਾਰਨਾ, ਕਈ ਵਾਰੀ ਪੜ੍ਹੀ ਦੀ ਹੈ। ਜਾਣੀ ਜਾਣ ਦਿਲਾਂ ਦੀਆਂ ਜਾਣਦਾ, ਜਾਣ ਦਿਲਾਂ ਦੀਆਂ ਜਾਣਦਾ, ਜਾਣ ਦਿਲਾਂ ਦੀਆਂ ਜਾਣਦਾ,
ਜਾਣ ਦਿਲਾਂ ਦੀਆਂ ਜਾਣਦਾ,
ਜਾਣ ਦਿਲਾਂ ਦੀਆਂ ਜਾਣਦਾ, ਜਾਣੀ ਜਾਣ ਦਿਲਾਂ ਦੀਆਂ ਜਾਣਦਾ,
ਜਾਨੀ ਜਾਨ ਦਿਲਾਂ ਦੀਆਂ ਜਾਣਦਾ,
ਜਾਣ ਦਿਲਾਂ ਦੀਆਂ ਜਾਣਦਾ, ਜਾਣ ਦਿਲਾਂ ਦੀਆਂ ਜਾਣਦਾ,
ਦਿਲਾਂ ਦੀਆਂ ਜਾਣਦਾ,
ਜਾਣ ਦਿਲਾਂ ਦੀਆਂ ਜਾਣਦਾ,
ਜਾਨ ਦਿਲਾਂ ਦੀਆਂ ਜਾਣਦਾ, ਜਾਨੀ ਜਾਨ ਦਿਲਾਂ ਦੀਆਂ ਜਾਣਦਾ।
ਬਿਨ ਬੋਲਿਆ, ਬਿਨ ਬੋਲਿਆ ਰਮਜ ਪਛਾਣਦਾ, ਬੋਲਿਆ ਰਮਜ ਪਛਾਣਦਾ,
ਬਿਨ ਬੋਲਿਆ ਰਮਜ ਪਛਾਣਦਾ, ਬਿਨ ਬੋਲਿਆ ਰਮਜ,
ਬਿਨ ਬੋਲਿਆ ਰਮਜ ਪਛਾਣਦਾ, ਬਿਨ ਬੋਲਿਆ ਰਮਜ ਪਛਾਣਦਾ, ਬਿਨ ਬੋਲਿਆ ਰਮਜ ਪਛਾਣਦਾ, ਬਿਨ ਬੋਲਿਆ ਰਮਜ ਪਛਾਣਦਾ,
ਬਿਨ ਬੋਲਿਆ ਰਮਜ ਪਛਾਣਦਾ, ਬਿਨ ਬੋਲਿਆ ਰਮਜ ਪਛਾਣਦਾ, ਬਿਨ ਬੋਲਿਆ ਰਮਜ ਪਛਾਣਦਾ, ਬਿਨ ਬੋਲਿਆ ਰਮਜ ਪਛਾਣਦਾ।
ਗੁਰੂ ਨਾਨਕ ਪਾਤਸ਼ਾਹ ਦਿਲਾਂ ਦੀਆਂ ਜਾਣਦੇ ਸਨ। ਕਹਿੰਦੇ ਘਰ ਨਹੀਂ ਹੈ ਫਿਰ ਹੈ ਹੀ ਨਹੀਂ, ਆਖੋ ਸਤਨਾਮ। ਉਹਨਾਂ ਸਮਿਆਂ 'ਚ ਪਿਆਰਿਓ ਹਵੇਲੀ ਦੇ ਵਿੱਚ ਘੂਰਾ ਸੀ ਪਿਛਲੇ ਪਾਸੇ, ਪਾਥੀਆਂ ਵਾਲਾ, ਆਪਾਂ ਗੀਰਾ ਕਹਿ ਦਿੰਦੇ ਆ, ਕੋਈ ਘੂਰਾ ਕਹਿ ਦਿੰਦਾ, ਉਹਦੇ ਥੱਲੇ ਲੁਕਿਆ ਹੋਇਆ ਸੀ। ਉੱਥੋਂ ਦੱਸਦੇ ਆ ਇਤਿਹਾਸਕਾਰ, ਸੱਪ ਨੇ ਡੰਗ ਮਾਰ ਦਿੱਤਾ, ਉੱਥੇ ਹੀ ਮੂਲੇ ਖੱਤਰੀ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ। ਪਾਤਸ਼ਾਹ ਦਾ ਬਚਨ ਸੱਚ ਹੋ ਗਿਆ। ਪਾਤਸ਼ਾਹ ਕਹਿ ਕੇ ਅੱਗੇ ਲੰਘ ਗਏ, ਤੁਰੇ ਜਾ ਰਹੇ ਨੇ। ਇੱਧਰ ਘਰ ਵਾਲੀ ਬੀਬੀ ਵਾਜਾਂ ਮਾਰਦੀ ਹੈ, ਮੂਲਿਆ ਆ ਜਾ, ਗਏ ਚਲੇ ਪਾਤਸ਼ਾਹ। ਮੂਲਾ ਕਿੱਥੋਂ ਆਵਾਜ਼ ਦੇਵੇ ਹੁਣ? ਮੂਲਾ ਹੁਣ ਆਵਾਜ਼ ਕਿੱਥੋਂ ਦੇਵੇ? ਬੜਾ ਚਿਰ ਉਡੀਕਦੀ ਤੇ ਜਾ ਕੇ ਦੇਖਦੀ ਹੈ ਵੀ ਮੂਲੇ ਦੀ ਤਾਂ ਡੈਥ ਹੋ ਗਈ, ਮਰ ਗਿਆ। ਤੇ ਉਧਰੋਂ ਪਾਤਸ਼ਾਹ ਕਹਿੰਦੇ ਜੇ ਹੈ ਹੀ ਨਹੀਂ ਤੇ ਫਿਰ ਹੈ ਹੀ ਨਹੀਂ। ਸਾਧੂ ਬੋਲੇ ਸਹਿ ਸੁਭਾਏ, ਸਾਧੂ ਕਾ ਬੋਲਿਆ ਬਿਰਥਾ ਨਾ ਜਾਏ। ਤੇ ਬਹੁਤ ਸਾਰੇ ਸ਼ਬਦ ਨੇ ਗੁਰਬਾਣੀ ਦੇ। ਜਦੋਂ ਅਸੀਂ ਗੁਰਮੁਖ ਪਿਆਰਿਓ, ਗੁਰੂ ਨਾਨਕ ਪਾਤਸ਼ਾਹ ਤਾਂ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਉਹ ਤਾਂ ਖੁਦ ਨਿਰੰਕਾਰ ਦਾ ਰੂਪ ਸਨ, ਬਚਨ ਨਹੀਂ ਮੰਨਿਆ। ਤੇ ਗੁਰਮੁਖ ਪਿਆਰਿਓ, ਹੁਣ ਜਾ ਕੇ ਜਦੋਂ ਵੇਖਦੀ ਆ, ਚੱਕ ਕੇ ਨਾਲ ਦੌੜ ਲਾ ਦਿੰਦੀ ਆ ਗੁਰੂ ਨਾਨਕ ਪਾਤਸ਼ਾਹ ਦੇ ਪਿੱਛੇ। ਕਹਿੰਦੀ ਮਹਾਰਾਜ ਰੁਕ ਜਾਓ ਪਾਤਸ਼ਾਹ, ਬਖਸ਼ ਲਓ, ਤੁਸੀਂ ਬਖਸ਼ਣਹਾਰ ਹੋ। ਪਾਤਸ਼ਾਹ ਨੂੰ ਜਦੋਂ ਅੱਗੋਂ ਜਾ ਕੇ ਬੇਨਤੀ ਕਰਦੀ ਹੈ, ਤੁਹਾਡੇ ਨਾਲ ਰਿਹਾ ਜੀ, ਤੁਹਾਡੀ ਸੰਗਤ ਕੀਤੀ ਆ, ਤੁਹਾਡੇ ਨਾਲ ਰਿਹਾ। ਕੁਝ ਨਾ ਕੁਝ ਤੁਸੀਂ ਭਲਾ ਜ਼ਰੂਰ ਕਰੋ, ਮੇਰੇ ਤੋਂ ਗਲਤੀ ਹੋ ਗਈ, ਮੂਲਾ ਘਰ ਹੀ ਸੀ, ਮੈਂ ਤੁਹਾਨੂੰ ਝੂਠ ਬੋਲਿਆ। ਪਾਤਸ਼ਾਹ ਕਹਿੰਦੇ ਬਖਸ਼ਾਂਗੇ ਜ਼ਰੂਰ, ਬਖਸ਼ਾਂਗੇ ਜ਼ਰੂਰ, ਪਰ ਦਸਵੇਂ ਜਾਮੇ ਚ। ਆਖੋ ਸਤਨਾਮ। ਪਿਆਰਿਓ, ਬਖਸ਼ਾਂਗੇ ਜ਼ਰੂਰ। ਕੀ ਕਹਿੰਦੀ ਆ ਮੂਲੇ ਦੀ ਘਰ ਵਾਲੀ? ਤੂੰ ਦਾਤਾ ਬਖਸ਼ਣਹਾਰ ਬਖਸ਼ ਗੁਨਾਹੀਆਂ ਨੂੰ, ਦਾਤਾ ਬਖਸ਼ਣਹਾਰ ਬਖਸ਼ ਗੁਨਾਹੀਆਂ ਨੂੰ,
ਦਾਤਾ ਬਖਸ਼ਣਹਾਰ ਬਖਸ਼ ਗੁਨਾਹੀਆਂ ਨੂੰ, ਦਾਤਾ ਬਖਸ਼ਣਹਾਰ ਬਖਸ਼ ਗੁਨਾਹੀਆਂ ਨੂੰ,
ਦਾਤਾ ਬਖਸ਼ਣਹਾਰ ਬਖਸ਼ ਗੁਨਾਹੀਆਂ ਨੂੰ, ਦਾਤਾ ਬਖਸ਼ਣਹਾਰ ਬਖਸ਼ ਗੁਨਾਹੀਆਂ ਨੂੰ,
ਦਾਤਾ ਬਖਸ਼ਣਹਾਰ ਬਖਸ਼ ਗੁਨਾਹੀਆਂ ਨੂੰ, ਦਾਤਾ ਬਖਸ਼ਣਹਾਰ ਬਖਸ਼ ਗੁਨਾਹੀਆਂ ਨੂੰ,
ਦਾਤਾ ਬਖਸ਼ਣਹਾਰ ਬਖਸ਼ ਗੁਨਾਹੀਆਂ ਨੂੰ, ਦਾਤਾ ਬਖਸ਼ਣਹਾਰ ਬਖਸ਼ ਗੁਨਾਹੀਆਂ ਨੂੰ,
ਦਾਤਾ ਬਖਸ਼ਣਹਾਰ ਬਖਸ਼ ਗੁਨਾਹੀਆਂ ਨੂੰ, ਦਾਤਾ ਬਖਸ਼ਣਹਾਰ ਬਖਸ਼ ਗੁਨਾਹੀਆਂ ਨੂੰ।
ਹੁਣ ਤਾਂ ਰਸਤੇ ਪਾ ਦੇ ਭੁੱਲਿਆਂ ਰਾਹੀਆਂ ਨੂੰ, ਹੁਣ ਤਾਂ ਰਸਤੇ ਪਾ ਦਿਓ ਭੁੱਲਿਆਂ ਰਾਹੀਆਂ ਨੂੰ,
ਹੁਣ ਤਾਂ ਰਸਤੇ ਪਾ ਦਿਓ ਭੁੱਲਿਆਂ ਰਾਹੀਆਂ ਨੂੰ, ਹੁਣ ਤਾਂ ਰਸਤੇ ਪਾ ਦਿਓ ਭੁੱਲਿਆਂ ਰਾਹੀਆਂ ਨੂੰ।
ਓਏ ਹੁਣ ਤਾਂ ਰਸਤੇ ਪਾ ਦਿਓ ਭੁੱਲਿਆਂ ਰਾਹੀਆਂ ਨੂੰ, ਹੁਣ ਤਾਂ ਰਸਤੇ ਪਾ ਦਿਓ ਭੁੱਲਿਆਂ ਰਾਹੀਆਂ ਨੂੰ।
ਹਮ ਔਗਣ ਪਰੇ ਏਕ ਗੁਣ ਨਾਹੀ, ਅੰਮ੍ਰਿਤ
ਸਾਰ ਬਿਖੈ ਬਿਖ ਖਾਏ।
ਮਾਇਆ ਮੋਹ ਭਰਮ
ਕੈ ਭੂਲੇ ਪੁੱਤ ਦਾਰਾ ਸਿਉ ਪ੍ਰੀਤ ਲਗਾਏ।
ਪਿਛਲੇ
ਆਗੈ ਮਾਰਗ ਪਾਵੇ।
ਪਿਛਲੇ ਔਗਣ ਬਖਸ਼ ਲੈ,
ਪ੍ਰਭ ਆਗੈ ਮਾਰਗ ਪਾਵੇ।
ਮਹਾਰਾਜ ਕਹਿੰਦੀ ਆ, ਪਾਤਸ਼ਾਹ ਤੁਸੀਂ ਬਖਸ਼ ਲਓ। ਮਹਾਰਾਜ ਕਹਿੰਦੇ ਦਸਵੇਂ ਜਾਮੇ 'ਚ ਇਸ ਦਾ ਉਧਾਰ ਕਰਾਂਗੇ। ਤੇ ਸਮਾਂ ਪਿਆਰਿਓ ਇਦਾਂ ਹੀ ਬੀਤਦਾ ਜਾ ਰਿਹਾ ਹੈ।
ਪਹਿਲੇ ਪਾਤਸ਼ਾਹ, ਦੂਸਰੇ ਪਾਤਸ਼ਾਹ ਆਏ ਧੰਨ ਗੁਰੂ ਅੰਗਦ ਦੇਵ ਮਹਾਰਾਜ, ਤੀਸਰੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ, ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਮਹਾਰਾਜ, ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਮਹਾਰਾਜ ਜੀ ਆਏ, ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਏ, ਸੱਤਵੇਂ ਪਾਤਸ਼ਾਹ ਸ਼੍ਰੀ ਹਰਿਰਾਏ ਸਾਹਿਬ ਮਹਾਰਾਜ ਆਏ, ਅੱਠਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਆਏ, ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਏ, ਦਸਵਾਂ ਜਾਮਾ ਆਇਆ ਕਲਗੀਆਂ ਵਾਲੇ ਚੋਜੀ ਪ੍ਰੀਤਮ ਪੁੱਤਰਾਂ ਦੇ ਦਾਨੀ, ਕਈਆਂ ਨਾਵਾਂ ਨਾਲ ਸੰਬੋਧਨ ਕੀਤਾ। ਆਖੋ ਸਤਨਾਮ। ਸਮਾਂ ਆਇਆ ਗੁਰਮੁਖ ਪਿਆਰਿਓ, ਜਦੋਂ ਆਪਣੀ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਦਾ ਸਮਾਂ ਆਇਆ, ਅਨੰਦਪੁਰ ਸਾਹਿਬ ਦਾ ਸਮਾਂ ਆਇਆ, ਦਮਦਮਾ ਸਾਹਿਬ ਦਾ ਸਮਾਂ ਆਇਆ ਮਹਾਰਾਜ ਸੱਚੇ ਪਾਤਸ਼ਾਹ ਦੇ ਜਦੋਂ ਇੱਥੋਂ ਚਾਲਾਂ ਮਾਰਦੇ ਨੇ ਸਿੱਧੇ ਹਜੂਰ ਸਾਹਿਬ ਦੀ ਧਰਤੀ ਤੇ ਪਾਤਸ਼ਾਹ ਦਾ ਲਾਸਟ ਸਮੇਂ ਤੇ ਪਾਤਸ਼ਾਹ ਦੇ ਨਾਲ ਸਿੰਘ ਨੇ, ਕਈ ਸਿੰਘ ਨੇ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ। ਗੱਲ ਪਿਆਰਿਓ, 10ਵੇਂ ਜਾਮੇ 'ਚ ਮਹਾਰਾਜ ਨੇ ਸਾਹਮਣੇ ਵੇਖ ਕੇ ਖਰਗੋਸ਼ ਸਹਿਆ ਕਹਿ ਦਈਏ, ਸਹਿਆ ਖਰਗੋਸ਼ ਜਾ ਰਿਹਾ। ਮਹਾਰਾਜ ਨੇ ਤੀਰ ਕੱਸਿਆ ਕਮਾਨ ਦੇ ਵਿੱਚ, ਮਹਾਰਾਜ ਦੇ ਅੱਗੇ ਸਿੰਘ ਹੋ ਗਏ। ਮਹਾਰਾਜ ਕਹਿੰਦੇ, ਸਿੰਘ ਕਹਿੰਦੇ ਮਹਾਰਾਜ ਇਹ ਛੋਟਾ ਜਿਹਾ ਜੀਵ ਆ, ਜੀਵ ਹੱਤਿਆ ਕਰ। ਮਹਾਰਾਜ ਕਹਿੰਦੇ ਨਹੀਂ, ਇਹ ਤੁਹਾਨੂੰ ਸਿੰਘੋ ਨਹੀਂ ਪਤਾ, ਇਹ ਤੁਹਾਨੂੰ ਨਹੀਂ ਪਤਾ ਇਸ ਖੇਡ ਦਾ। ਇਹ ਪਹਿਲੇ ਪਾਤਸ਼ਾਹ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਬਚਨ ਕੀਤਾ ਸੀ, ਇਹ ਸਹਿਆ ਨਹੀਂ, ਇਹ ਖਰਗੋਸ਼ ਨਹੀਂ, ਇਹ ਸਹਿਆ ਨਹੀਂ ਹੈ, ਇਹ ਮੇਰਾ ਮੂਲਾ ਖੱਤਰੀ। ਆਖੋ ਸਤਨਾਮ। ਇਤਿਹਾਸ ਕਹਿੰਦਾ ਗੁਰਮੁਖ ਪਿਆਰਿਓ, ਕਈਆਂ ਨੇ ਦਰਸ਼ਨ ਵੀ ਕੀਤੇ ਆ ਹਜ਼ੂਰ ਸਾਹਿਬ ਦੀ ਧਰਤੀ ਤੇ, ਨਾਲ ਹੀ ਗੁਰਦੁਆਰਾ ਸਾਹਿਬ ਬਣਿਆ ਯਾਦ ਵਿੱਚ। ਸੋ ਗੁਰਮੁਖ ਪਿਆਰਿਓ, ਜਦੋਂ ਮਹਾਰਾਜ ਨੇ ਤੀਰ ਕੱਸਿਆ, ਸਿੰਘਾਂ ਨੇ ਬਚਨ ਕੀਤਾ, ਮਹਾਰਾਜ ਕਹਿੰਦੇ ਨਹੀਂ, ਇਹ ਮੇਰਾ ਮੂਲਾ ਖੱਤਰੀ ਹੈ। ਤੇ ਮਹਾਰਾਜ ਕਹਿੰਦੇ ਸਾਨੂੰ ਕਿਵੇਂ ਪਤਾ ਲੱਗੇਗਾ? ਮਹਾਰਾਜ ਕਹਿੰਦੇ 2-4 ਮਿੰਟ ਰੁਕੋ। ਮਹਾਰਾਜ ਸੱਚੇ ਪਾਤਸ਼ਾਹ ਨੇ ਵਾਰ ਕੀਤਾ, ਸਹੇ ਦੀ ਡੈਥ ਹੋ ਗਈ, ਮੌਤ ਹੋ ਗਈ। ਸਿੰਘ ਫਿਰ ਮਹਾਰਾਜ ਕਲਗੀਆਂ ਵਾਲੇ ਪਾਤਸ਼ਾਹ ਕੋਲ ਜਾਂਦੇ ਨੇ, ਕੰਨ ਤੋਂ ਫੜਿਆ, ਪਿਛਲਾ ਰੂਪ ਵਿਖਾ ਦਿੱਤਾ। ਆਖੋ ਸਤਨਾਮ। ਸਿੰਘਾਂ ਨੇ ਚਰਨਾਂ ਤੇ ਨਮਸਕਾਰ ਕੀਤੀ, ਬਲਿਹਾਰੇ ਚੋਜੀ ਪ੍ਰੀਤਮ ਦੇ, ਧੰਨ ਤੇਰੀਆਂ ਖੇਡਾਂ ਪਾਤਸ਼ਾਹ। ਤਾਂ ਹੀ ਮਹਾਰਾਜ ਸੱਚੇ ਪਾਤਸ਼ਾਹ ਦੇ ਬਾਰੇ ਆਪਾਂ ਕਹਿੰਦੇ ਆ, ਗੁਰਬਾਣੀ ਕਹਿੰਦੀ ਹੈ ਸਤਿਗੁਰਾਂ ਦੀ, ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਣ ਨ ਸਕੂੰ, ਤੂੰ ਠਾਕੁਰ ਊਚ।
ਤੇਰੇ ਰੰਗ ਅਨੇਕਾਂ ਰੂਪ ਅਨੰਤਾਂ, ਕਹਿਣ ਨਾ ਜਾਈ ਤੇਰੇ ਗੁਣ, ਤੇਰੇ ਬੜੇ ਰੰਗ ਨੇ। ਜਿਹਵਾ ਏਕ ਕਵਣ ਗੁਣ ਕਹੀਐ, ਬੇਸ਼ੁਮਾਰ ਬੇਅੰਤ ਸੁਆਮੀ ਤੇਰੇ ਅੰਤ ਨਾ। ਏਦਾਂ ਸ਼ਬਦਾਂ ਤੋਂ ਪਿਆਰਿਓ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਦੇ ਇਹ ਜਿਹਵਾ ਜਿਹੜੀ ਹੈ, ਰਸਨਾ ਜਿਹੜੀ ਹੈ, ਕਿਹੜੇ ਕਿਹੜੇ ਗੁਣਾਂ ਨੂੰ ਮੈਂ ਪਾਤਸ਼ਾਹ ਤੇਰੇ ਗਾਵਾਂ। ਮਹਾਰਾਜ ਕਹਿੰਦੇ ਇਹ ਤਾਂ ਮੇਰਾ ਮੂਲਾ ਖੱਤਰੀ ਆ, ਇਹਨੂੰ ਸਿਆਣਾ ਸਿੰਘੋ ਤੁਸੀਂ ਜਾਣੋ। ਸਾਰੇ ਰਸਨਾ ਨੂੰ ਪਵਿੱਤਰ ਕਰਿਆ ਕਰੋ ਮਨ ਜੋੜ ਕੇ। ਇਹਨੂੰ ਸਿਆਣਾ ਤੁਸੀਂ ਸਿੰਘੋ ਜਾਣੋ, ਇਹ ਤਾਂ ਮੇਰਾ ਮੂਲਾ ਖੱਤਰੀ। ਸਿਆਣਾ ਤੁਸੀਂ ਸਿੰਘੋ ਜਾਣੋ।
ਇਹਨੂੰ ਸਹਾਨਾ ਸਿੰਘੋ ਤੁਸੀਂ ਜਾਣੋ, ਇਹ ਤਾਂ ਮੇਰਾ ਮੂਲਾ ਖੱਤਰੀ। ਇਹਨੂੰ ਸਹਾਨਾ ਸਿੰਘੋ ਤੁਸੀਂ ਜਾਣੋ, ਇਹ ਤਾਂ ਮੇਰਾ ਮੂਲਾ ਖੱਤਰੀ।
ਇਹਨੂੰ ਸਹਾਨਾ ਤੁਸੀਂ ਸਿੰਘੋ ਜਾਣੋ, ਇਹ ਤਾਂ ਮੇਰਾ ਮੂਲਾ ਖੱਤਰੀ। ਇਹਨੂੰ ਸਹਾਨਾ ਤੁਸੀਂ ਸਿੰਘੋ ਜਾਣੋ,
ਇਹ ਤਾਂ ਮੇਰਾ ਮੂਲਾ ਖੱਤਰੀ।
ਇਹ ਤਾਂ ਮੇਰਾ ਜੀ ਮੂਲਾ ਖੱਤਰੀ, ਇਹ ਤਾਂ ਮੇਰਾ ਜੀ ਮੂਲਾ ਖੱਤਰੀ।
ਇਹ ਤਾਂ ਮੇਰਾ ਜੀ ਮੂਲਾ ਖੱਤਰੀ। ਇਹ ਤਾਂ ਮੇਰਾ ਜੀ ਮੂਲਾ ਖੱਤਰੀ।
ਇਹ ਤਾਂ ਮੇਰਾ ਜੀ ਮੂਲਾ ਖੱਤਰੀ। ਇਹ ਤਾਂ ਮੇਰਾ ਜੀ ਮੂਲਾ ਖੱਤਰੀ।
ਪਾਤਸ਼ਾਹ ਨੇ ਉਧਾਰ ਕੀਤਾ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ। ਗੁਰਮੁਖ ਪਿਆਰਿਓ, ਕਹਿਣ ਦਾ ਭਾਵ ਦਾਸ ਦਾ ਇਹੀ ਹੈ, ਸਾਡੇ ਕੋਲੇ ਖਜ਼ਾਨਾ ਗੁਰੂ ਸਾਹਿਬ ਦੇ ਕੇ ਗਏ, ਕੱਲ ਤਾਰਨ ਗੁਰੂ ਨਾਨਕ ਆਇਆ। ਧੁਰ ਕੀ ਬਾਣੀ ਆਈ ਤਿਨ ਸਗਲੀ ਪ੍ਰਭ ਬਾਣੀ ਸ਼ਬਦ ਸੁਭਾ। ਪਹਿਲਾਂ ਆਪਾਂ ਸ਼ਬਦ ਪੜ੍ਹ ਰਹੇ ਸਨ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਪ੍ਰਭ ਬਾਣੀ ਸ਼ਬਦ ਸੁਭਾਖਿਆ। ਗਾਵੋ ਸੁਣੋ ਪੜੋ ਨਿਤ ਭਾਈ, ਗੁਰ ਪੂਰੇ ਤੂੰ। ਧੁਰ ਕੀ ਬਾਣੀ ਆਈ ਸਗਲੀ ਚਿੰਤ ਮਿਟਾਈ। ਸਾਡੀਆਂ ਸਾਰੀਆਂ ਅਸੀਂ ਵੀ ਤਰ ਸਕਦੇ ਹਾਂ ਗੁਰਮੁਖ ਪਿਆਰਿਓ, ਸਾਡਾ ਭਲਾ ਹੋ ਸਕਦਾ। ਗੁਰੂ ਨਾਨਕ ਪਾਤਸ਼ਾਹ ਜਿੱਥੇ ਜਿੱਥੇ ਜਾਂਦੇ ਨੇ ਪਿਆਰਿਓ, ਇਹ ਮੂਲੇ ਖੱਤਰੀ ਨਾਲ ਮੇਲ ਹੋਇਆ, ਸੱਜਣ ਨਾਲ ਮੇਲ ਹੋਇਆ, ਠੱਗ ਨੂੰ ਗੁਰੂ ਘਰ ਦੇ ਨਾਲ ਜੋੜ ਕੇ ਗੁਰੂ ਘਰ ਦਾ ਪ੍ਰਚਾਰਕ ਬਣਾ ਦਿੱਤਾ। ਤੇ ਮੂਲੇ ਖੱਤਰੀ ਤੇ ਇੱਕ ਬਲੀ ਕੰਧਾਰੀ ਹੋਇਆ, ਇਤਿਹਾਸ ਕਹਿੰਦਾ ਬੜਾ ਹੰਕਾਰਿਆ ਸੀ ਬਲੀ ਕੰਧਾਰੀ।
ਆਓ ਕੁਝ ਸਮਾਂ ਆਪਾਂ ਖੁੱਲ੍ਹਾ ਟਾਈਮ ਹੀ ਆ, ਬਾਬਾ ਜੀ ਤੋਂ ਪੁੱਛਿਆ ਸੀ ਮਹਾਰਾਜ, ਬਾਬਾ ਜੀ ਬੇਨਤੀ ਕਰਦੇ ਜਿੰਨਾ ਤੁਹਾਡਾ ਜੀ ਕਰਦਾ। ਸੋ 15-20 ਮਿੰਟ ਆਪਾਂ ਇਹ ਇਤਿਹਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਵੇਲੇ ਹੰਕਾਰੀ ਬਲੀ ਕੰਧਾਰੀ ਫਕੀਰ ਆਪਣੇ ਆਪ 'ਚ ਫਕੀਰ ਆ ਪੁੱਜਿਆ ਹੋਇਆ, ਪਰ ਗੁਰਬਾਣੀ ਦੇ ਮੁਤਾਬਕ ਪਿਆਰਿਓ ਜਿਹੜਾ ਵੀ ਪ੍ਰਮਾਤਮਾ ਦਾ ਨਾਮ ਜਪਦਾ, ਰਿੱਧੀਆਂ ਸਿੱਧੀਆਂ ਬੜੀਆਂ ਸਨ ਇਸ ਕੋਲੇ ਵੀ। ਹਸਨ ਅਬਦਾਲ ਦੀ ਧਰਤੀ ਤੇ ਆ ਗੁਰਦੁਆਰਾ ਪੰਜਾ ਸਾਹਿਬ ਦੇ ਵੀ ਕਈਆਂ ਸੰਗਤਾਂ ਨੇ ਤੁਹਾਡੇ ਤੋਂ ਦਰਸ਼ਨ ਕੀਤੇ ਹੋਣਗੇ। ਗੁਰਦੁਆਰਾ ਪੰਜਾ ਸਾਹਿਬ ਹਸਨ ਅਬਦਾਲ ਦੀ ਧਰਤੀ ਤੇ ਮਹਾਰਾਜ ਸੱਚੇ ਪਾਤਸ਼ਾਹ। ਤੇ ਇੱਕ ਗੱਲ ਕਮਾਲ ਦੀ ਆ ਗੁਰਮੁਖ ਪਿਆਰਿਓ, ਜਦੋਂ ਵੀ ਕੋਈ ਮਰਦਾਨੇ ਨੂੰ ਬਾਲੇ ਨੂੰ ਭੁੱਖ ਪਿਆਸ ਲੱਗਦੀ, ਉਹਦੇ 'ਚ ਵੀ ਕਿਸੇ ਨਾ ਕਿਸੇ ਦਾ ਭਲਾ ਹੋਣਾ ਹੁੰਦਾ। ਇੱਥੇ ਪਿਆਰਿਓ ਪਿਆਸ ਲੱਗਦੀ ਆ ਭਾਈ ਮਰਦਾਨੇ ਨੂੰ, ਨਾਲ ਰਹਿਣ ਵਾਲਾ ਭਾਈ ਮਰਦਾਨਾ ਬਾਲਾ ਵੀ ਬੜਾ ਲੰਮਾ ਸਮਾਂ ਮਹਾਰਾਜ ਦੇ ਨਾਲ ਰਿਹਾ। ਤੇ ਪਿਆਰਿਓ ਕਿਸੇ ਨਾ ਕਿਸੇ ਦਾ ਭਲਾ ਹੋਣਾ, ਪਿਆਸ ਲੱਗਦੀ ਹੈ, ਮਹਾਰਾਜ ਸੱਚੇ ਪਾਤਸ਼ਾਹ ਨੂੰ ਬੇਨਤੀ ਕਰਦਾ, ਮਹਾਰਾਜ ਬੜੀ ਪਿਆਸ ਲੱਗੀ। ਮਹਾਰਾਜ ਕਹਿੰਦੇ ਅੱਖਾਂ ਬੰਦ ਕਰ। ਮਹਾਰਾਜ ਸੱਚੇ ਪਾਤਸ਼ਾਹ ਹਸਨ ਅਬਦਾਲ ਦੀ ਧਰਤੀ ਤੇ ਪਹੁੰਚਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਗੁਰੂ ਨਾਨਕ ਸਮਰੱਥ ਸਨ। ਕਈ ਅੱਜ ਕਹਿਣਗੇ ਏਦਾਂ ਨਹੀਂ ਹੋਇਆ, ਏਦਾਂ ਨਹੀਂ ਹੋਇਆ, ਬਹੁਤ ਸਾਰੇ ਏਦਾਂ ਦੇ ਹੈ ਨੇ ਵਿੱਚ ਜਿਹੜੇ ਬੰਦੇ ਗੁਰਬਾਣੀ ਨੂੰ ਵੀ ਨਹੀਂ ਪੜ੍ਹਦੇ, ਉਹ ਪਿਆਰਿਓ ਕਿੰਤੂ ਪਰੰਤੂ ਵੀ ਬੜਾ ਕਰਦੇ, ਏਦਾਂ ਨਹੀਂ ਹੋ ਸਕਦਾ, ਏਦਾਂ ਨਹੀਂ ਹੋ ਸਕਦਾ, ਏਦਾਂ ਪੰਜਾ ਕਿਵੇਂ ਲੱਗ ਗਿਆ, ਏਦਾਂ ਕਿਵੇਂ ਹੋ ਗਿਆ, ਐ ਉਧਾਰ ਕਿਵੇਂ ਹੋ ਗਿਆ, ਬੜੇ ਸਵਾਲ ਉੱਠਦੇ ਨੇ ਗੁਰਮੁਖ ਪਿਆਰਿਓ। ਪਰ ਪਿਆਰਿਓ ਜੋ ਗੁਰਬਾਣੀ ਕਹਿੰਦੀ ਆ ਸਾਨੂੰ, ਜੋ ਇਤਿਹਾਸ ਪੁਰਾਤਨ ਕਹਿ ਰਿਹਾ, ਮੰਨਣਾ ਪੈਣਾ। ਜੇ ਆਪਾਂ ਏਦਾਂ ਕੱਟਾਂਗੇ ਫਿਰ ਆਪਾਂ ਸ਼ਹੀਦੀਆਂ ਵੀ ਕੱਟਾਂਗੇ ਕੱਲ੍ਹ ਨੂੰ। ਧਿਆਨ ਰੱਖਿਓ ਜਿਹੜੀ ਗੱਲ ਕਰ ਰਹੇ, ਬੇਨਤੀ ਤਾਂ ਕੀਤੀ ਹੈ 2 ਮਿੰਟ। ਫਿਰ ਅਸੀਂ ਪਿਆਰਿਓ ਇਤਿਹਾਸ ਵੀ ਕੱਟਾਂਗੇ, ਜੇ ਏਦਾਂ ਕੱਟਾਂਗੇ ਤਾਂ ਫਿਰ ਤਾਂ ਆਪਾਂ ਕਹਿ ਦਾਂਗੇ ਵੀ ਬੰਦ ਬੰਦ ਕਿਵੇਂ ਕੱਟਿਆ ਜਾਏਗਾ। ਭਾਈ ਸਤੀ ਦਾਸ, ਮਤੀ ਦਾਸ, ਫਿਰ ਤਾਂ ਆਪਾਂ ਏਦਾਂ ਮੰਨਾਂਗੇ ਨਾ, ਭਾਈ ਮਣੀ ਸਿੰਘ ਨੂੰ ਵੀ ਨਾ ਮੰਨਾਂਗੇ। ਗੁਰਮੁਖ ਪਿਆਰਿਓ ਬੜੀਆਂ ਕੁਰਬਾਨੀਆਂ ਹੋਈਆਂ ਨੇ, ਬੰਦ ਬੰਦ ਕੱਟਿਆ ਗਿਆ, ਖੋਪਰ ਵੀ ਲੁਹਾਏ ਗਏ ਨੇ, ਬੜੀਆਂ ਕੁਰਬਾਨੀਆਂ ਹੋਈਆਂ ਨੇ ਸਿੱਖ ਧਰਮ 'ਚ, ਬਹੁਤ ਅੱਜ ਵੀ ਹੋ ਰਹੀਆਂ ਨੇ। ਅੱਜ ਵੀ ਕਿਤੇ ਲੋੜ ਪੈਂਦੀ ਆ ਸਿੰਘ ਜਾਂਦੇ ਆ, ਕੁਰਬਾਨ ਹੋ ਜਾਂਦੇ ਆ ਪਿਆਰਿਓ। ਪਰ ਉਹਦੇ ਪਿੱਛੇ ਕੋਈ ਰਾਜ ਹੋਵੇ, ਉਹਦੇ ਪਿੱਛੇ ਸਾਡਾ ਗੁਰੂ ਸਾਹਿਬ ਸੱਚੇ ਪਾਤਸ਼ਾਹ ਦਾ ਸਤਿਕਾਰ ਪ੍ਰਤੀ ਬਹੁਤ ਨੇ ਜਿਹੜੇ ਆਵਾਜ਼ ਚੱਕਦੇ ਆ ਵੀ ਗੁਰੂ ਸਾਹਿਬ ਦਾ ਸਤਿਕਾਰ ਇਤਿਹਾਸ ਵਿੱਚ। ਸੋ ਇਸ ਕਰਕੇ ਇਹ ਉਹ ਲੋਕ ਨੇ ਜਿਹੜੇ ਕਿੰਤੂ ਪਰੰਤੂ ਕਰਦੇ ਨੇ, ਜਿਹੜੇ ਨਾਸਤਿਕ ਨੇ, ਜਿਹੜੇ ਬੰਦੇ ਗੁਰਬਾਣੀ ਨੂੰ ਨਹੀਂ ਪੜ੍ਹਦੇ, ਕੋਈ ਇਤਿਹਾਸ ਨਹੀਂ ਪੜ੍ਹਿਆ, ਉਹ ਫਿਰ ਇਦਾਂ ਦੀਆਂ ਕਿੰਤੂ ਪਰੰਤੂ ਵੀ ਬਹੁਤ ਕਰਦੇ ਆ। ਸੋ ਇਦਾਂ ਮਹਾਰਾਜ ਸੱਚੇ ਪਾਤਸ਼ਾਹ ਦੇ ਵੇਲੇ ਗੁਰਮੁਖ ਪਿਆਰੇ ਉੱਥੇ ਹੀ ਮਨ ਜੋੜ ਕੇ ਰੱਖਿਓ।
ਹਸਨ ਅਬਦਾਲ ਦੀ ਧਰਤੀ ਤੇ ਮਹਾਰਾਜ ਸੱਚੇ ਪਾਤਸ਼ਾਹ ਬੜੀ ਪਿਆਸ ਲੱਗੀ, ਮਰਦਾਨਾ ਕਹਿੰਦਾ ਗੁਰੂ ਨਾਨਕ ਪਾਤਸ਼ਾਹ ਨੂੰ। ਮਹਾਰਾਜ ਕਹਿੰਦੇ ਹਰੀ ਝੰਡੀ ਲੱਗੀ ਆ, ਫਕੀਰ ਬੈਠਾ ਬਲੀ ਕੰਧਾਰੀ, ਜਿੰਦਾ ਨਾਮ ਇਤਿਹਾਸ ਆਇਆ ਬਲੀ ਕੰਧਾਰੀ, ਤੇ ਫਕੀਰ ਆ ਬੜਾ ਪੁੱਜਿਆ ਹੋਇਆ, ਤੈਨੂੰ ਜਲ ਛਕਾ ਦੇਗਾ, ਪਰ ਵਿਖੜਾ ਪੈਂਡਾ ਹੈ, ਪਹਾੜ ਹੈ, ਹੌਲੀ ਹੌਲੀ ਚੜ੍ਹਦਾ ਭਾਈ ਮਰਦਾਨਾ। ਜਾ ਕੇ ਜਲ ਲੱਗਦਾ ਛਕਣ, ਇੱਕਦਮ ਫਕੀਰ ਨੇ ਅੱਖਾਂ ਖੋਲੀਆਂ, ਹੈਰਾਨ ਰਹਿ ਗਿਆ ਵੇਖ ਕੇ ਵੀ ਇੱਥੇ ਤਾਂ ਕੋਈ ਆਇਆ ਹੀ ਨਹੀਂ। ਇੱਕਦਮ ਅੱਖਾਂ ਖੋਲੀਆਂ, ਭਾਈ ਮਰਦਾਨਾ ਜਲ ਲੱਗਦਾ ਛਕਣ, ਵਾਰਤਾਲਾਪ ਹੋਈ, ਬਚਨ ਹੋਏ, ਆਪਸ 'ਚ ਗੱਲਬਾਤ ਹੋਈ। ਕਿੱਧਰੋਂ ਆਏ ਹੋ? ਬਲੀ ਕੰਧਾਰੀ ਪੁੱਛਦਾ। ਮਰਦਾਨਾ ਜੀ ਬਚਨ ਕਰਦੇ ਆ, ਬੇਨਤੀ ਕਰਦੇ ਆ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਉਪਾਸਕ ਹਾਂ, ਪਾਤਸ਼ਾਹ ਦੇ ਨਾਲ ਰਹਿੰਦੇ ਆ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਭੁੱਲੀ ਭਟਕਦੀ ਦੁਨੀਆਂ ਨੂੰ ਤਾਰਨ ਵਾਸਤੇ ਗੁਰੂ ਨਾਨਕ ਪਾਤਸ਼ਾਹ ਆਏ ਨੇ, ਜਿਹਨੂੰ ਕਹਿੰਦੇ ਨੇ ਕੱਲ ਤਾਰਨ ਗੁਰੂ ਨਾਨਕ ਆਇਆ। ਪਾਤਸ਼ਾਹ ਦੇ ਨਾਲ ਰਹਿੰਦੇ ਆ। ਜਦੋਂ ਵਾਰਤਾਲਾਪ ਹੋਈ, ਗੱਲਬਾਤ ਹੋਈ, ਕਹਿੰਦੇ ਹੈ ਤੁਸੀਂ ਮਰਾਸੀ, ਹੈ ਮਰਾਸੀ ਗੋਤ ਮਰਦਾਨੇ ਦੀ, ਤੇ ਨਾਲ ਰਹਿੰਦੇ ਹੋ ਨਾਨਕ ਦੇ, ਗੁਰੂ ਨਾਨਕ ਪਾਤਸ਼ਾਹ ਦੇ, ਮੇਰਾ ਚੇਲਾ ਬਣ ਜਾ ਤੂੰ, ਮੇਰੇ ਕੋਲੇ ਰਹਿ, ਗੁਰੂ ਨਾਨਕ ਦਾ ਖਹਿੜਾ ਛੱਡ ਦੇ। ਅੱਜ ਵੀ ਨੇ ਕਈ ਜਾਤ ਪਾਤ ਦੇ ਵਿੱਚ ਬੜਾ ਵਿਤਕਰਾ ਚੱਲਦਾ, ਗੁਰੂ ਘਰਾਂ ਦੇ ਵਿੱਚ ਵੀ ਚੱਲਦਾ, ਪਾਸੇ ਵੀ ਬੜਾ ਥਾਵਾਂ ਤੇ ਦੇਖਿਆ, ਪਰ ਪਾਤਸ਼ਾਹ ਕਹਿੰਦੇ ਇਹਨਾਂ ਚੀਜ਼ਾਂ ਦਾ ਗੁਰੂ ਨਾਨਕ ਸਾਹਿਬ ਨੇ ਵੀ ਖੰਡਨ ਕੀਤਾ, ਪਾਤਸ਼ਾਹ ਨੇ ਬਾਣੀ ਦੇ ਵਿੱਚ ਵੀ ਖੰਡਨ ਕੀਤਾ। ਸੋ ਇਦਾਂ ਮਹਾਰਾਜ ਸੱਚੇ ਪਾਤਸ਼ਾਹ ਨੂੰ ਜਦੋਂ ਇਦਾਂ ਬੇਨਤੀ ਕੀਤੀ ਵੀ ਅਸੀਂ ਗੁਰੂ ਨਾਨਕ ਪਾਤਸ਼ਾਹ ਦੇ ਸਿੱਖ ਹਾਂ, ਪਾਤਸ਼ਾਹ ਦੇ ਨਾਲ ਹੀ ਰਹਿਣਾ, ਕਹਿੰਦੇ ਫਿਰ ਮੈਂ ਤੈਨੂੰ ਜਲ ਨਹੀਂ ਛਕਾਵਾਂਗਾ। ਆਖੋ ਸਤਨਾਮ, ਮੈਂ ਜਲ ਨਹੀਂ ਛਕਾਵਾਂਗਾ। ਵਾਪਸ ਆ ਜਾਂਦਾ ਭਾਈ ਮਰਦਾਨਾ। ਗੁਰੂ ਨਾਨਕ ਪਾਤਸ਼ਾਹ ਨੂੰ ਬੇਨਤੀ ਕਰਦਾ ਆ ਕੇ, ਪਾਤਸ਼ਾਹ ਤੁਸੀਂ ਤਾਂ ਕਹਿੰਦੇ ਸੋ ਬੜਾ ਪੁੱਜਿਆ ਹੋਇਆ ਸਾਧੂ, ਬੜਾ ਫਕੀਰ ਤਗੜਾ ਹੈ, ਪਰ ਉਹ ਤਾਂ ਉਹਦੇ ਮਨ ਦੇ ਵਿੱਚ ਤਾਂ ਬਹੁਤ ਹੰਕਾਰ ਆ, ਮੈਨੂੰ ਜਲ ਕੋਈ ਨਹੀਂ ਛਕਾਇਆ, ਮੈਨੂੰ ਜਲ ਨਹੀਂ ਛਕਾਇਆ। ਬੇਨਤੀ ਕੀਤੀ ਜਦੋਂ ਗੁਰੂ ਨਾਨਕ ਪਾਤਸ਼ਾਹ ਨੂੰ, ਪਾਤਸ਼ਾਹ ਕਹਿੰਦੇ ਜਾ ਦੁਬਾਰੇ ਫਿਰ ਜਾ। ਇਦਾਂ ਹੀ ਪਿਆਰਿਓ ਵਿਖੜਾ ਪੈਂਡਾ ਹੈ, ਪਹਾੜ ਬੜਾ ਉੱਚਾ ਹੈ, ਪਹਾੜੀ ਤੇ ਚੜ੍ਹਦਾ ਹੈ, ਜਾ ਕੇ ਜਲ ਲੱਗਦਾ ਛਕਣ। ਫਿਰ ਇਸੇ ਤਰ੍ਹਾਂ ਹੀ ਹੋਇਆ ਪਿਆਰਿਓ, ਸੋਟਾ ਫੜ ਕੇ ਮਗਰ ਲੱਗ ਜਾਂਦਾ ਭਾਈ ਮਰਦਾਨੇ ਦੇ, ਜਲ ਨਹੀਂ ਛਕਾਉਂਦਾ। ਕਹਿੰਦਾ ਨਹੀਂ, ਜਦੋਂ ਤੈਨੂੰ ਮੈਂ ਇੱਕ ਵਾਰੀ ਕਹਿਤਾ ਤੂੰ ਮੇਰਾ ਚੇਲਾ ਬਣ ਜਾ। ਪਰ ਪਾਤਸ਼ਾਹ ਦੇ ਸਿੱਖ ਭਾਈ ਮਰਦਾਨੇ ਨੇ ਬੇਨਤੀ ਕੀਤੀ, ਤੁਸੀਂ ਸਾਨੂੰ ਸਵਰਗ ਦੇ ਸਕਦੇ ਹੋ, ਮੁਕਤੀ ਦੇ ਸਕਦੇ ਹੋ?
ਕਹਿੰਦਾ ਨਹੀਂ, ਦੁਨਿਆਵੀ ਧਨ ਪਦਾਰਥ ਦੇ ਸਕਦਾ, ਤੇ ਗੁਰੂ ਨਾਨਕ ਪਾਤਸ਼ਾਹ ਤਾਂ ਸਾਨੂੰ ਮੁਕਤੀ ਦਾ ਰਾਹ ਦੇਣਗੇ, ਮੁਕਤ ਹੋ ਜਾਵਾਂਗੇ। ਤੇਰਾ ਤਾਂ ਅਹੁਦਾ ਨਹੀਂ ਪਤਾ ਤੂੰ ਮੁਕਤ ਹੋਣਾ ਕਿ ਨਹੀਂ ਹੋਣਾ, ਅਸੀਂ ਤੇਰੇ ਚੇਲੇ ਨਹੀਂ ਬਣਨਾ। ਸਾਨੂੰ ਉਹੀਓ ਗੁਰੂ ਚੰਗਾ ਜਿਹੜਾ ਦੇਵੇ ਮੁਕਤੀ, ਅਸੀਂ ਉਸੇ ਦੇ ਬਣ ਕੇ ਰਹਿਣਾ। ਪੜ੍ਹਿਓ, ਪੂਰਾ ਪ੍ਰਭ ਅਰਾਧਿਆ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਅਸਾਂ ਪੂਰਿਆਂ ਦੇ ਗੁਣ ਗਾਉਣੇ ਆ, ਪੂਰਿਆਂ ਦੇ ਲੜ ਲੱਗਣਾ ਹੈ। ਸੋ ਸਾਨੂੰ ਵੀ ਬਾਣੀ ਸਮਝਾ ਰਹੀ ਹੈ। ਉਹ ਸਾਨੂੰ ਉਹੀਓ ਗੁਰੂ ਚੰਗਾ ਜਿਹੜਾ ਦੇਵੇ ਮੁਕਤੀ, ਸਾਨੂੰ ਉਹੀਓ ਗੁਰੂ ਚੰਗਾ ਜਿਹੜਾ ਦੇਵੇ ਮੁਕਤੀ।
ਸਾਨੂੰ ਉਹੀਓ ਗੁਰੂ ਚੰਗਾ ਜਿਹੜਾ ਦੇਵੇ ਮੁਕਤੀ। ਸਾਨੂੰ ਉਹੀਓ ਗੁਰੂ ਚੰਗਾ ਜਿਹੜਾ ਦੇਵੇ ਮੁਕਤੀ।
ਸਾਨੂੰ ਉਹੀਓ ਗੁਰੂ ਚੰਗਾ ਜਿਹੜਾ ਦੇਵੇ ਮੁਕਤੀ। ਸਾਨੂੰ ਉਹੀਓ ਗੁਰੂ ਚੰਗਾ ਜਿਹੜਾ ਦੇਵੇ ਮੁਕਤੀ।
ਗਾਵੋ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ, ਗਾਵੋ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ।
ਗਾਵੋ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ, ਗਾਵੋ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ।
ਗਾਵੋ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ, ਗਾਵੋ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ।
ਪੂਰਾ ਪ੍ਰਭ ਅਰਾਧਿਆ
ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ।
ਗੁਰ ਪੂਰਾ ਜਿਨ ਸਿਮਰਿਆ
ਸੇਈ ਭਏ ਨਿਹਾਲ।
ਨਾਨਕ ਨਾਮ
ਆਰਾਧਨਾ ਪਾਰ ਗਿਆ ਰਾਸ।
ਨਾਨਕ ਨਾਮ ਆਰਾਧਨਾ
ਪਾਰ ਗਿਆ ਰਾਸ।
ਜਿਹਨੇ ਨਾਨਕ ਨਾਮ ਨੂੰ ਅਰਾਧਿਆ, ਜਿਹਨੇ ਸਿਮਰਿਆ, ਉਹਨਾਂ ਦੇ ਕਾਰਜ ਵੀ ਮਹਾਰਾਜ ਸੱਚੇ ਪਾਤਸ਼ਾਹ ਨੇ ਸਫਲ ਹੋਏ। ਉਹਨਾਂ ਦੀਆਂ ਭਾਵਨਾਵਾਂ ਵੀ ਗੁਰੂ ਪਾਤਸ਼ਾਹ ਨੇ ਪੂਰੀਆਂ ਕੀਤੀਆਂ, ਜਿਨ੍ਹਾਂ ਨੇ ਨਾਨਕ ਨਾਮ ਨੂੰ ਜਪਿਆ, ਅਰਾਧਿਆ। ਗੁਰ ਪੂਰਾ ਜਿਨ ਸਿਮਰਿਆ ਸੇਈ ਭਏ ਨਿਹਾਲ। ਨਿਹਾਲ ਹੋ ਗਏ ਪਾਤਸ਼ਾਹ ਦੀ ਬਾਣੀ ਸੁਣ ਸੁਣਾ ਕੇ।
ਮਹਾਰਾਜ ਨੇ ਭਲਾ ਕੀਤਾ, ਸੱਚੇ ਪਾਤਸ਼ਾਹ ਨੇ ਪੂਰਾ ਪ੍ਰਭ ਅਰਾਧਿਆ, ਪੂਰਾ ਜਾ ਕਾ ਨਾਉ। ਜਿਨ੍ਹਾਂ ਨੇ ਪੂਰੇ ਗੁਰੂ ਦੀ ਆਸਥਾ ਰੱਖੀ, ਮਨ ਦੀ ਭਾਵਨਾ ਪੂਰੇ ਤੇ ਕੱਚੇ ਕਿਲਿਆਂ ਦਾ ਸੰਗ ਛੱਡ ਦਿੱਤਾ, ਮੜੀਆਂ ਕਬਰਾਂ ਦਾ, ਹੋਰ ਪਾਸੇ ਬੜੀ ਅੱਜ ਭੁੱਲੀ ਭਟਕੀ ਦੁਨੀਆ ਫਿਰਦੀ ਹੈ। ਬਹੁਤ ਥਾਵਾਂ ਤੇ ਇੱਥੇ ਵੀ ਜਾਏ, ਉੱਥੇ ਵੀ ਜਾਏ, ਉੱਥੇ ਵੀ ਜਾਏ। ਬੜੇ ਇਦਾਂ ਦੇ ਅੱਜ ਕੱਲ ਪਖੰਡਵਾਦ ਵੀ ਬਹੁਤ ਆ ਗੁਰਮੁਖ ਪਿਆਰਿਓ, ਆਪਣੇ ਨਾਲ ਜੋੜਿਆ ਜਾਂਦਾ। ਪਰ ਕਈ ਐਸੇ ਨੇ ਗੁਰਮੁਖ ਪਿਆਰਿਓ ਜਿਹੜੇ ਬਾਣੀ ਦਾ ਹੀ ਪ੍ਰਚਾਰ ਕਰਦੇ ਨੇ, ਬਾਣੀ ਦੇ ਨਾਲ ਹੀ ਜੋੜਨ ਦੀ ਖੇਚਲਾ ਕਰਦੇ ਨੇ। ਸੋ ਇਸੇ ਤਰ੍ਹਾਂ ਹੀ ਪਾਤਸ਼ਾਹ ਨੇ ਉਹਨਾਂ ਸਮਿਆਂ 'ਚ ਜਦੋਂ ਪਿਆਰਿਓ ਦੂਸਰਾ ਫੇਰਾ ਪਾਇਆ, ਜਲ ਨਾ ਛਕਾਇਆ, ਤੇ ਪਾਤਸ਼ਾਹ ਦੇ ਕੋਲ ਤੀਸਰੀ ਵਾਰ ਜਾ ਕੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਨੂੰ ਬੇਨਤੀ ਕੀਤੀ, ਮਹਾਰਾਜ ਉਹ ਬਹੁਤ ਹੰਕਾਰ ਆ ਮਹਾਰਾਜ ਸੱਚੇ ਪਾਤਸ਼ਾਹ ਦੇ ਵਿੱਚ ਬਲੀ ਕੰਧਾਰੀ 'ਚ। ਤੁਸੀਂ ਹੋਈ ਹੋ ਮਹਾਰਾਜ ਸੱਚੇ ਪਾਤਸ਼ਾਹ, ਜਿੱਥੇ ਇੰਨਿਆਂ ਨੂੰ ਤਾਰਿਆ ਮਹਾਰਾਜ, ਜੋਗੀਆਂ ਨੂੰ ਤਾਰਿਆ, ਸਿੱਧਾਂ ਨੂੰ ਤਾਰਿਆ ਮਹਾਰਾਜ, ਸੱਜਣ ਠੱਗ ਨੂੰ ਤਾਰਿਆ, ਭੂਮੀਏ ਚੋਰ ਨੂੰ ਤਾਰਿਆ। ਜਿੱਥੇ ਮਹਾਰਾਜ ਮੂਲੇ ਦੇ ਨਾਲ ਵਾਅਦਾ ਕੀਤਾ, ਉੱਥੇ ਤੁਸੀਂ ਬਲੀ ਕੰਧਾਰੀ ਦਾ ਵੀ ਭਲਾ ਕਰੋ। ਆਖੋ ਸਤਨਾਮ। ਮਹਾਰਾਜ ਤੁਸੀਂ ਸਰਬ ਕਲਾ ਸਮਰੱਥ ਹੋ, ਤੁਸੀਂ ਕਿਰਪਾ ਕਰੋ, ਦਇਆ ਦੇ ਘਰ ਵਿੱਚ ਆਓ, ਉਹਦਾ ਹੰਕਾਰ ਦੂਰ ਕਰੋ। ਸੋ ਇਸੇ ਤਰ੍ਹਾਂ ਮਹਾਰਾਜ ਕਹਿੰਦੇ, ਚੱਲ ਮਰਦਾਨਿਆਂ ਤੇਰੇ ਮਗਰੇ ਹੀ ਅਸੀਂ ਆਉਣੇ ਆ। ਆਖੋ ਸਤਨਾਮ। ਤੇਰੇ ਮਗਰੇ ਹੀ ਅਸੀਂ ਆਉਣੇ ਆ, ਚੱਲ ਜਲ ਛਕ ਜਾ ਕੇ। ਕੁਛ ਨਹੀਂ ਕਿਸੇ ਤੋਂ ਪੁੱਛਣਾ ਨਹੀਂ, ਬੇਨਤੀ ਨਹੀਂ ਕਰਨੀ ਹੁਣ, ਉਹ ਲੰਘ ਗਿਆ ਟਾਈਮ ਜਿਹੜਾ ਬੇਨਤੀ ਕਰਨ ਦਾ ਸੀ। ਕਈ ਵਾਰੀ ਪਤਾ ਕੀ ਹੁੰਦਾ, ਏਦਾਂ ਹੋ ਜਾਂਦਾ ਗੁਰਮੁਖ ਪਿਆਰਿਓ, ਬੜੀ ਵਾਰੀ ਅਸੀਂ ਬੇਨਤੀਆਂ ਕਰਦੇ ਰਹੀਦਾ ਕਈ ਵਾਰੀ, ਤੇ ਕਈ ਬੰਦੇ ਹੰਕਾਰ ਬਹੁਤ ਹੋ ਜਾਂਦਾ ਨਾ। ਤੇ ਪਰ ਮਹਾਰਾਜ ਦੀ ਬਾਣੀ ਕੀ ਕਹਿੰਦੀ ਹੈ ਪਾਤਸ਼ਾਹ ਦੀ, ਜਿਹੜਾ ਖਜ਼ਾਨਾ ਜਿਹਦੇ ਬਾਰੇ ਆਪਾਂ ਸ਼ੁਰੂ ਚ ਕਿਹਾ ਸੀ, ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ ਤਾਂ ਮੇਰੇ ਮਨ, ਜਿਹਦੇ ਬਾਰੇ ਦਾਸ ਨੇ ਬੇਨਤੀ ਕੀਤੀ, ਧੁਰ ਕੀ ਬਾਣੀ ਤਿਨ ਸਗਲੀ ਚਿੰਤਾ ਜਿਹਦੇ ਬਾਰੇ ਦੱਸਿਆ ਕੱਲ ਤਾਰਨ ਆਇਆ, ਮਹਾਰਾਜ ਤਾਰਨ ਵਾਸਤੇ ਆਏ ਸਨ।
ਆਈ ਮਿਟਾਈ, ਗੁਰੂ ਨਾਨਕ
ਸੋ ਇਸੇ ਤਰ੍ਹਾਂ ਹੀ ਹਰ ਜੋ ਹੰਕਾਰ ਨਾ ਭਾਵੀ ਵੇਦ ਕੂਕ ਸੁਣਾਵੈ। ਜਿਹਦੇ ਮਨ ਦੇ ਵਿੱਚ ਜਦੋਂ ਏਦਾਂ ਹੰਕਾਰ ਹੋ ਜਾਂਦਾ ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜਿੱਦਾਂ ਨਾ ਇੱਕ ਮਿਆਨ ਦੇ ਵਿੱਚ ਗੁਰਮੁਖ ਪਿਆਰਿਓ, ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ ਨਾ ਪੈਂਦੀਆਂ, ਇਸੇ ਤਰ੍ਹਾਂ ਹੀ ਗੁਰਮੁਖ ਪਿਆਰਿਓ ਇਹ ਮਨ ਦਾ ਵਿਸ਼ਾ ਹੈ। ਗੁਰਬਾਣੀ ਦੇ ਮੁਤਾਬਕ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਇਹ ਮਨ ਦੇ ਵਿੱਚ ਵੀ ਇੱਕ ਚੀਜ਼ ਹੀ ਟਿਕਦੀ ਆ, ਜਾਂ ਤਾਂ ਹੰਕਾਰ ਟਿਕੇਗਾ ਜਿੱਥੇ ਹੰਕਾਰ ਆ ਜਾਂਦਾ ਉੱਥੇ ਨਾਮ ਨਹੀਂ ਜੇ ਰਹਿੰਦਾ, ਜਿੱਥੇ ਨਾਮ ਆ ਗਿਆ ਉੱਥੇ ਹੰਕਾਰ ਨਹੀਂ ਰਹਿੰਦਾ, ਉੱਥੇ ਭੱਜ ਜਾਂਦਾ ਸਭ ਕੁਝ। ਜਿਹੜੇ ਹਿਰਦੇ 'ਚ ਨਾਮ ਆ ਜਾਂਦਾ, ਜਿੱਥੇ ਹੰਕਾਰ ਆ ਉੱਥੇ ਨਾਮ ਨਹੀਂ ਟਿਕਦਾ। ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ ਪੈਂਦੀਆਂ ਮਨ ਦੇ ਵਿੱਚ ਵੀ ਗੁਰਮੁਖ ਪਿਆਰਿਓ। ਫਿਰ ਨਿਮਰਤਾ ਆ ਜਾਂਦੀ ਹੈ, ਫਿਰ ਸਹਿਣਸ਼ੀਲਤਾ, ਅੰਦਰੋਂ ਬੜਾ ਸਹਿਜ ਵਿੱਚ ਮਨੁੱਖ ਜਿਹੜਾ ਇਹ ਜੀਵ ਜਿਹੜਾ ਰਹਿੰਦਾ, ਅੰਦਰ ਦੀ ਸੰਤੁਸ਼ਟੀ ਜਿਹੜੀ ਆ ਕੇਵਲ ਤੇ ਕੇਵਲ ਗੁਰਬਾਣੀ ਦੇ ਸਕਦੀ ਹੈ। ਨੈ ਸੀਤਲੰਗ ਚੰਦਰ ਦੇਵੈ, ਨੈ ਸੀਤਲੰਗ ਬਾਵਣ ਚੰਦਰੈ।